ਸਤਿ ਸ਼੍ਰੀ ਅਕਾਲ ਜੀ, ਮੈਂ SimRan Collections Chandigarh ਤੋਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਪਿਆਰੀ ਹੈ। ਚਾਕਲੇਟ ਬੇਸ ਦੇ ਉੱਪਰ ਫੁੱਲ ਐਮਬ੍ਰੋਇਡਰੀ ਵਾਲੇ ਸੂਟਸ ਆਣਗੇ। ਕਿਤੇ ਵੀ ਤੁਸੀਂ ਪਾਓ, ਆਫਿਸ ਦੇ ਵਿੱਚ, ਕਿਤੇ ਤੁਸੀਂ ਪਾਠ ਤੇ ਜਾਣਾ ਹੈ, ਕੋਈ ਕਿੱਟੀ ਪਾਰਟੀ ਹੈ, ਆਪਣੇ ਨਾਰਮਲ ਛੋਟੇ ਮੋਟੇ ਫੰਕਸ਼ਨਸ ਤੇ ਤੁਸੀਂ ਉਹਨਾਂ ਨੂੰ ਪਾ ਸਕਦੇ ਹੋ। ਫੈਬਰਿਕ ਬਹੁਤ ਸੋਹਣਾ ਹੈ, ਦੁਪੱਟਾ ਵੀ ਸੋਹਣਾ ਉਹਦਾ। ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਲੱਕੀ ਡਰਾਅ ਬਾਰੇ। ਜਿਹੜੇ ਸਾਡੇ ਨਵੇਂ ਸਬਸਕ੍ਰਾਈਬਰਸ ਹੈ ਤੇ ਹੋਰ ਸਾਡੇ ਵਿਊਅਰਸ ਆ, ਉਹਨਾਂ ਨੂੰ ਇਹ ਦੱਸਣਾ ਹੈ ਕਿ ਅਸੀਂ 31 ਜਨਵਰੀ ਨੂੰ ਇੱਕ ਲੱਕੀ ਡਰਾਅ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਇੱਕ ਬਹੁਤ ਹੀ ਪਿਆਰਾ ਸੂਟ ਮਿਲੇਗਾ ਬਿਲਕੁਲ ਫ੍ਰੀ। ਉਹਦੇ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਹਰੇਕ ਜੋ ਵੀ ਅਸੀਂ ਅੱਜ ਕੱਲ੍ਹ 15-20 ਦਿਨਾਂ ਤੋਂ ਪਾ ਰਹੇ ਹਾਂ ਵੀਡੀਓ, ਉਹਨਾਂ ਨੂੰ ਲਾਈਕ ਕਰਨਾ ਤੇ ਕਮੈਂਟ ਕਰਨਾ ਹੈ। ਤੁਹਾਡੇ ਕਮੈਂਟਾਂ ਤੋਂ ਹੀ ਅਸੀਂ ਲੱਕੀ ਡਰਾਅ ਕਰਨਾ ਹੈ, ਇਸ ਕਰਕੇ ਤੁਸੀਂ ਕਮੈਂਟ ਜ਼ਰੂਰ ਕਰਨੇ ਹੈ। ਔਰ ਆਓ ਸ਼ੁਰੂ ਕਰੀਏ ਅੱਜ ਦੀ ਵੀਡੀਓ। ਆ ਦੇਖੋ ਜੀ ਸੂਟ, ਬਹੁਤ ਹੀ ਪਿਆਰੇ ਸੂਟ ਨੇ। ਪੂਰਾ ਆਲ ਓਵਰ ਪਲੇਨ ਦੇ ਵਿੱਚ ਸੂਟ ਆਏਗਾ ਔਰ ਬਹੁਤ ਹੀ ਪਿਆਰੀ ਨੀਟ ਐਂਡ ਕਲੀਨ ਐਮਬ੍ਰੋਇਡਰੀ ਹੈ, ਬਿਲਕੁਲ ਲੇਟੈਸਟ ਡਿਜ਼ਾਈਨ ਹੈ। ਇੱਥੇ ਆਣਾ ਹੈ ਜੀ ਨੈਕ, ਇਹ ਆਪਣੀ ਨੈਕ ਦੀ, ਔਰ ਇਹ ਸਾਰੀ ਪੈਨਲਸ ਦੀ ਆ ਗਈ ਐਮਬ੍ਰੋਇਡਰੀ। ਬਹੁਤ ਹੀ ਸੋਹਣੇ ਇੱਥੇ ਦੋ ਬੂਟੇ ਬਣੇ ਹੈ ਔਰ ਥੱਲੇ ਪੱਲੇ ਤੇ ਵੀ ਬਹੁਤ ਸੋਹਣੇ ਐਮਬ੍ਰੋਇਡਰੀ ਹੈ ਇਹਦੀ। ਔਰ ਇਹ ਦੋ ਐਮਬ੍ਰੋਇਡਰੀ ਆਏਗੀ ਜੀ, ਚਾਹੇ ਤੁਸੀਂ ਇਹਨਾਂ ਨੂੰ ਸਲੀਵਸ ਤੇ ਲੈ ਲਓ ਤੇ ਚਾਹੇ ਤੁਸੀਂ ਆਪਣੀ ਬਾਟਮ ਤੇ ਲੈ ਲਓ, ਸਲਵਾਰ ਪਲਾਜ਼ੋ ਕਿਸੇ ਤੇ ਵੀ ਲੈ ਸਕਦੇ ਹੋ। ਬਹੁਤ ਹੀ ਪਿਆਰੇ ਸੋਹਣੇ ਸੂਟ ਹੈ, ਬਿਲਕੁਲ ਅੱਜ ਕੱਲ੍ਹ ਦੇ ਫੈਸ਼ਨ ਦੇ ਲੇਟੈਸਟ ਡਿਜ਼ਾਈਨ ਹੈ। ਦੁਪੱਟਾ ਵੀ ਇਹਦਾ ਬਹੁਤ ਪਿਆਰਾ ਹੈ, ਮਸਲੀਨ ਦਾ ਦੁਪੱਟਾ ਹੈ। ਦੁਪੱਟਾ ਚੈੱਕ ਕਰੋ ਜੀ, ਦੋਨੋਂ ਪਾਸੇ ਇਹਦੇ ਐਮਬ੍ਰੋਇਡਰੀ ਆਏਗੀ ਔਰ ਸਾਰੇ ਦੇ ਵਿੱਚ ਸੇਮ ਕਲਰ ਦੇ ਜੋ ਸੂਟ ਦੇ ਵਿੱਚ ਉਹੀ ਬੂਟੀਆਂ ਔਰ ਚਾਰੋਂ ਪਾਸੇ ਇਹਦੇ ਲੇਸ ਲੱਗੀ ਹੋਈ ਹੈ ਕਾਟਨ ਦੀ। ਬਹੁਤ ਪਿਆਰਾ ਕਨਸੈਪਟ ਹੈ। ਹੋਰ ਕਲਰ ਵੇਖਦੇ ਹਾਂ। ਕਲਰ ਸਾਰੇ ਇਹਦੇ ਬਹੁਤ ਡਿਫਰੈਂਟ ਜਿਹੇ ਸ਼ੇਡਸ ਹੈ, ਇੰਗਲਿਸ਼ ਕਲਰ ਚਾਰਟ ਆਪਾਂ ਜਿਹਨੂੰ ਕਹਿੰਦੇ ਆ। ਆ ਦੇਖੋ ਜੀ ਨੈਕਸਟ ਕਲਰ ਕਿੰਨਾ ਪਿਆਰਾ ਲਾਈਟ ਮਹਿੰਦੀ ਜਿਹਾ ਕਲਰ ਹੈ, ਪਿਸਤਾ ਕਹਿ ਸਕਦੇ ਹਾਂ ਆਪਾਂ। ਡਿਜ਼ਾਈਨਿੰਗ ਦੇਖੋ ਬਹੁਤ ਪਿਆਰੀ ਹੈ ਇਹਦੀ, ਘੇਰਾ ਵੀ ਇਹਦਾ ਬਹੁਤ ਸੋਹਣਾ ਹੈ, ਖੁੱਲਾ ਡੁੱਲਾ। ਮੈਂ ਤੁਹਾਨੂੰ ਮੇਜਰ ਕਰਕੇ ਦਿਖਾਨੀ ਆ। 26 ਇੰਚ ਜਿਨ੍ਹਾਂ ਦਾ ਘੇਰਾ, ਉਹਨਾਂ ਦਾ ਇਹ ਸੂਟ ਆਰਾਮ ਨਾਲ ਬਣੇਗਾ। 26, 26.5 ਤੱਕ ਦਾ ਇਹ ਘੇਰਾ ਆ ਰਿਹਾ ਹੈ। ਸਟੱਫ ਬਹੁਤ ਪਿਆਰਾ ਇਹਦਾ, ਕੋਈ ਵੀ ਲਾਈਨਿੰਗ ਲਗਾਉਣ ਦੀ ਲੋੜ ਨਹੀਂ ਹੈ, ਨਾ ਇਹ ਸਟੱਫ ਖਰਾਬ ਹੋਣਾ ਨਾ ਛਿਜਣਾ। ਆ ਦੇਖੋ ਜੀ ਇਹਦਾ ਦੁਪੱਟਾ, ਮਸਲੀਨ ਦਾ ਦੁਪੱਟਾ, ਬਹੁਤ ਸੋਹਣੀ ਕਢਾਈ ਉਹਦੇ ਉੱਪਰ ਵੀ।
ਨੈਕਸਟ ਕਲਰ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਕੋਪਰ ਸ਼ੇਡ। ਪੂਰੀ ਨੀਟ ਐਂਡ ਕਲੀਨ ਐਮਬ੍ਰੋਇਡਰੀ ਹੈ ਇਹਦੇ ਉੱਪਰ। ਇਹਨਾਂ ਦੇ ਰੇਟ ਵੀ ਬਹੁਤ ਰੀਜ਼ਨੇਬਲ ਹੈ। ਇਹ ਆਏਗਾ ਜੀ 1550 ਦਾ ਸੂਟ ਆਏਗਾ, 1550 ਰੁਪਏ, ਔਰ ਇਹਦੀ ਸ਼ਿਪਿੰਗ ਰਹੇਗੀ ਬਿਲਕੁਲ ਫ੍ਰੀ। ਤੁਸੀਂ ਫੋਟੋ ਖਿੱਚਣੀ ਹੈ, WhatsApp ਤੇ ਭੇਜਣੀ ਹੈ, ਪੇਮੈਂਟ ਕਰਦੇ ਸਾਰ ਇਹ ਸੂਟ ਤੁਹਾਡੇ ਕੋਲ। ਚਾਰੋਂ ਪਾਸੇ ਲੇਸਿੰਗ, ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈ। ਪੂਰਾ ਦੁਪੱਟਾ ਰੈਡੀ ਹੈ, ਸੂਟ ਰੈਡੀ ਹੈ, ਸਿਰਫ ਤੁਸੀਂ ਇਹਨੂੰ ਤਿਆਰ ਕਰਵਾਓ ਤੇ ਪਾਓ। ਇਹ ਹੈ ਜੀ ਨੈਕਸਟ ਕਲਰ, ਬਹੁਤ ਹੀ ਸੋਹਣਾ। ਪੂਰੀ ਐਮਬ੍ਰੋਇਡਰੀ ਦੇਖੋ ਇਹਦੇ ਉੱਪਰ, ਨੈਕ ਦੇ ਉੱਪਰ, ਪੈਨਲਸ ਦੇ ਉੱਪਰ। ਇਹ ਐਮਬ੍ਰੋਇਡਰੀ ਆ ਗਈ ਇਹਦੀ, ਸਲੀਵਸ ਤੇ ਲੈ ਲਓ ਚਾਹੇ ਬਾਟਮ ਤੇ ਲੈ ਲਓ। ਜਿਹੜੇ ਵੀ ਕਲਰ ਤੁਹਾਨੂੰ ਪਸੰਦ ਆਏ ਹੈ, ਤੁਸੀਂ ਫਟਾਫਟ ਉਹਨਾਂ ਦੇ ਸਕਰੀਨਸ਼ਾਟ ਲੈ ਕੇ ਦਿੱਤੇ ਗਏ WhatsApp number ਤੇ ਭੇਜੋ। ਦੁਪੱਟਾ ਵੀ ਬਹੁਤ ਸੋਹਣਾ ਦੇਖੋ। ਜਿਹੜੇ ਵੀ ਸਾਡੇ ਵਿਊਅਰਸ ਵੀਡੀਓ ਦੇਖਦੇ ਆ, ਉਹਨੂੰ ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਵੀ ਜਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੇ ਸਾਰੇ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਤੁਹਾਡਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।